ਇੰਨੀ ਦੂਰ ਮੈਂ ਨਹੀਂ ਇੰਨੀ ਦੂਰ ਮੈਂ ਨਹੀਂ ਇੰਨੀ ਦੂਰ ਮੈਂ
ਇਹ MLA ਦੀ ਗੱਡੀ ਨਾ। MLA ਸਾਹਿਬ ਨੂੰ ਕਹੋ ਵੀ ਤੁਹਾਨੂੰ ਛਡਾਵੇ ਠੀਕ ਆ, ਕਿਹੜੇ MLA ਦੀ ਗੱਡੀ ਦੱਸੋ?
ਕਿਹੜੇ ਅੰਮ੍ਰਿਤਸਰ ਦੀ ਗੱਡੀ ਹੈ? ਕਿਹੜੇ ਕਿਹੜੇ MLA ਸਾਹਿਬ ਦੀ ਗੱਡੀ ਹੈ?
MLA ਜੀਵਨ ਜੋਤ ਦਾ ਹਸਬੈਂਡ ਆ ਮੈਂ।
ਕੋਈ ਗੱਲ ਨਹੀਂ।
MLA ਜੀਵਨ ਜੋਤ ਦਾ ਹਸਬੈਂਡ ਆ ਮੈਂ।
ਮਤਲਬ ਤੁਸੀਂ ਬਦਮਾਸ਼ੀ ਕਰੋਗੇ?
ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ? ਨਵਾਂ ਹੀ ਕੰਮ ਕਰੋ ਹੁਣ ਤੁਸੀਂ ਜਿਹਨੂੰ ਕਰਨਾ।
ਇਹ ਬਦਮਾਸ਼ੀ ਹੈ।
ਕਰੋ ਕਰੋ।
ਜੋਤ ਦਾ ਹਸਬੰਡ ਆ।
ਨਹੀਂ ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ, ਉਹਦੀ ਨਹੀਂ ਸੁਣਦੇ ਪਏ।
ਬਦਮਾਸ਼ੀ ਕਰਦਾ ਆ। ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਵੀ ਤੁਸੀਂ ਇੱਕ MLA ਕੇ ਬਦਮਾਸ਼ੀ ਕਰਦੇ ਪਏ ਜੇ?
ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਗੱਲ ਬਦਮਾਸ਼ੀ ਕਰਦੇ
ਆਪਾਂ
ਬੋਲਦੇ ਕਿੱਦਾਂ ਪਏ ਹੋ?
ਬਸ।
ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇਗਾ ਫਿਰ ਜੀ, ਏਦਾਂ ਦੀ ਗੱਲ ਹੈ ਤੇ ਗਲਤ ਤੁਹਾਡੀ।
ਕਰੋ।
ਵੇਖੋ ਤੁਸੀਂ ਹਾਲ ਕਰਦੇ ਕੀ ਪਏ ਹੋ।
ਨਵਾਂ ਹੀ ਕੰਮ ਆ, ਜੀਵਨ ਜੋਤ ਦੀ ਫਲਾਣੇ ਦੀ ਫਲਾਣਾ ਫਲਾਣਾ, ਤੇ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਰੌਂਗ ਸਾਈਡ ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ।
ਓਏ।
ਪਿੱਛੇ ਸਾਰਾ ਜਾਮ ਲੱਗਾ, ਹੁਣ ਨਹੀਂ ਲੱਗਾ, ਉਦੋਂ ਲੱਗਾ ਸੀ।
ਉਹ ਕਿਹੜਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ। ਰੌਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆਹ ਇੰਨਾ ਕੁ ਪਿੱਛੇ ਕਰਨ ਦੀ ਬਜਾਏ ਕੋਈ ਗੱਲ ਨਹੀਂ, ਇੱਥੇ ਕੋਈ ਗੱਲ।
ਇੱਥੇ ਰਹਿਣੀਆਂ ਗੱਡੀਆਂ। ਥੋੜ੍ਹੀਆਂ।